ਸੋਹਣਾ। ਇਹ ਕਿਤੇ ਵਾਰ ਮੌਕਾ ਵਾਰ-ਵਾਰ ਮਿਲਦਾ ਜੀ। ਵੀ ਕਿਹੜਾ ਹੀ ਮਿਲਦਾ ਹੁੰਦਾ। ਹਾਂ ਵੀ ਸਾਡੀ ਤਾਂ ਲਿਵ ਜਿੱਥੇ ਲੱਗੀ ਹੈ, ਲੱਗੀ ਹੋਈ ਆ। ਸਾਡੀ ਤਾਂ ਸਰਕਾਰਾਂ ਨਾਲ ਪਿਆਰ ਆ ਤੇ ਸਰਕਾਰਾਂ ਨਾਲ ਲਿਵ ਲੱਗੀ ਰਹਿੰਦੀ ਹਰ ਟਾਈਮ। ਜੀ। ਉੱਧਰ ਹੀ ਸਾਨੂੰ ਕੋਈ ਕਿਸੇ ਕੰਮ ਦਾ ਨਹੀਂ, ਸਾਨੂੰ ਕਿਸੇ ਡੱਕ ਨਹੀਂ। ਅਸੀਂ ਤਾਂ ਸਿਰਫ ਇਹਨਾਂ ਦੇ ਚਰਨਾਂ 'ਚ ਲਿਪਟੇ ਹਾਂ ਤੇ ਇਹਨਾਂ ਦੇ ਨਾਲ ਹੀ ਅਸੀਂ ਜੋ ਵੀ ਕਰਨਾ ਕਰੀ ਜਾਂਦੇ ਹਾਂ। ਜੀ। ਤੇ ਤੁਸੀਂ ਵੀ ਜਿੰਨਾ ਕੁ ਯਤਨ ਹੈਗਾ ਕਰਿਆ ਕਰੋ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ। ਮਿਲਦੇ ਆ ਮਾਲਕ, ਮਿਲਦੇ ਆ। ਹਾਂ ਵੀ ਯਾਦ ਕਰੋਗੇ, ਆਪਾਂ ਇੱਕ ਵਾਰੀ ਯਾਦ ਕਰਾਂਗੇ, ਉਹ ਸਾਨੂੰ 100 ਵਾਰੀ ਯਾਦ ਕਰਦੇ ਆ। ਜੀ। ਹਾਂ ਵੀ ਬਾਕੀ ਤੁਸੀਂ ਕਰਿਆ ਕਰੋ ਯਾਦ, ਵੇਲਾ ਕੁਵੇਲਾ ਦੇਖ ਕੇ ਆਪਦਾ ਟਾਈਮ ਲਾਇਆ ਕਰੋ, ਥੋੜ੍ਹਾ ਜਿਹਾ ਇਹਨਾਂ ਨੂੰ ਟਾਈਮ ਦੇਖ ਕੇ ਲਾਇਆ ਕਰੋ, ਕਰਿਆ ਕਰੋ ਥੋੜ੍ਹੀ ਜਿਹੀ ਕੋਸ਼ਿਸ਼। ਹਾਂ, ਇਹ ਬਹੁਤ ਕੁਝ ਦਿੰਦੇ ਆ ਜੇ ਲੈਣਾ ਚਾਹੀਏ ਤਾਂ। ਜੀ। ਬਹੁਤ ਕੁਝ ਦਿੰਦੇ ਆ। ਇਹ ਤਾਂ ਕੁੱਲ ਦੁਨੀਆ ਦੇ ਵਾਲੀ ਨੇ, ਕੁੱਲ ਸੰਸਾਰ ਦੇ ਵਾਲੀ ਨੇ। ਹਾਂ ਵੀ, ਦੋ ਪੁੜਿਆਂ ਦੇ ਵਾਲੀ ਨੇ। ਜੀ। ਹਾਂ ਵੀ, ਜੋ ਇਹਨਾਂ ਨੇ ਕਹਿ ਤਾ, ਉਹ ਹੋ ਕੇ ਰਹੇਗਾ। ਹਾਂ ਵੀ, ਰਹਿਮਤ ਇਹਨਾਂ ਦੀ ਬੜੀ ਹੈ ਮਾਲਕਾਂ ਦੀ। ਜੀ। ਬਹੁਤ ਰਹਿਮਤ ਆ। ਹੁਣ ਸਾਡਾ ਐਂ ਮਨ ਕਰਦਾ ਰਹਿੰਦਾ ਵੀ ਯਾਰ, ਕੀ ਕਿਸੇ ਨੂੰ ਕੀ ਕਹਿਣਾ, ਜਿਹਨੂੰ ਆਪਣੇ ਆਪ ਨਹੀਂ ਸਮਝ ਆਉਂਦੀ, ਉਹ ਕਿਸੇ ਦੇ ਕਿਹਾ ਵੀ ਨਹੀਂ ਆਉਂਦੀ। ਜੀ। ਹਾਂ ਵੀ, ਤੁਸੀਂ ਐਂ ਹੀ ਆ, ਬਸ ਲਾਇਆ ਕਰੋ ਥੋੜ੍ਹਾ ਜਿਹਾ ਟਾਈਮ, ਹਾਜ਼ਰੀ ਲਾਇਆ ਕਰੋ ਮਾਲਕਾਂ ਦੇ ਚਰਨਾਂ 'ਚ, ਬੜਾ ਕੁਝ ਦੇਣਗੇ, ਹਾਂ ਵੀ, ਦਰ ਦਰ ਭੁੱਲੋਗੇ। ਅਸੀਂ ਜਿਸ ਮੌਕੇ ਦੇਖ ਲਾ ਵੀ ਇਹਨਾਂ ਦੇ ਚਰਨਾਂ 'ਚ ਲੱਗੇ, ਸਾਨੂੰ ਕੋਈ 10 ਰੁਪਈਏ ਮੰਗਵੇਂ ਨਹੀਂ ਸੀ ਦਿੰਦਾ। ਹਾਂ ਵੀ, ਭਾਈਆਂ ਨੇ ਸੱਕਿਆਂ ਨੇ ਚਿੱਤੜਾਂ ਦੇ ਖਾਜ ਕਰਦੇ ਕਰਦੇ ਤਿੰਨ ਤਿੰਨ ਦਿਨ ਲੰਘਾ ਦੇਣੇ। ਫਿਰ ਨਾਲੇ ਨਾ ਬਾਹਰ ਜਿੱਥੇ ਵੀ ਰੋਜ਼ਾ ਦੇ ਜਾਣਾ ਖੜ੍ਹ ਕੇ, ਨਾਲੇ ਬੇਨਤੀਆਂ ਕਰਨੀਆਂ, ਨਾਲੇ ਯਾਦ ਕਰਨਾ, ਨਾਲੇ ਰੋਈ ਜਾਣਾ, ਕਹਿਣਾ, ਮਾਲਕਾ, ਅਸੀਂ ਕੋਈ ਐਸਾ ਮਾੜਾ ਕਰਮ ਕੀਤਾ, ਜੇ ਜਨਮ ਦਿੱਤਾ ਸਾਨੂੰ ਕਰਮ ਵੀ ਲਾ ਦਿੰਦੇ। ਹਾਂ ਵੀ, ਕਿ ਅਸੀਂ ਇੱਦਾਂ ਰੁਲਦੇ ਫਿਰਾਂਗੇ ਸਾਰੀ ਉਮਰ? ਬਾ ਉਹ ਦਿਨ ਅੱਜ ਆ, ਬਾ ਦੇਖ ਲਾ ਵੀ ਉਸ ਦਿਨ ਤੋਂ ਲੱਗ ਕੇ ਮਾਲਕਾਂ ਨੇ ਐਸੀ ਬਾਂਹ ਫੜੀ ਆ, ਦੇਖ ਲਓ, ਮਾਲਕਾਂ ਵਾਰੇ ਨਿਆਰੇ ਕਰਤੇ ਆ, ਕੋਈ ਕਮੀ ਨਹੀਂ ਛੱਡੀ ਹੋਈ ਮਾਲਕਾਂ ਨੇ। ਹਾਂ ਬਈ, ਜੋ ਮੰਗੋ ਦਿੰਦੇ ਆ ਸਾਨੂੰ, ਦਿੰਦੇ ਆ। ਤੁਸੀਂ ਵੀ ਜਿਹੜੇ ਕੰਮ ਨੂੰ ਲੱਗੇ ਹੋ ਸੇਵਾ 'ਚ, ਜੀ। ਤੁਹਾਡੀ ਸੇਵਾ ਕਬੂਲ ਹੋਊਗੀ। ਜੀ। ਦੇਖੋ, ਤੁਸੀਂ ਦੁਨੀਆ ਲਈ ਕੰਮ ਕਰ ਰਹੇ ਹੋ, ਕੋਈ ਆਪਣੇ ਲਈ ਨਹੀਂ। 13-14 ਲੱਖ ਕੋਠੀ ਦਾ ਵੱਟਿਆ ਸੀ, ਤੁਸੀਂ ਇੱਕ ਪੈਰਾਂ ਦੀ ਚੱਪਲ ਵੀ ਨਹੀਂ ਲਈ, ਤਨ ਦੇ ਕੱਪੜੇ ਵੀ ਨਹੀਂ ਲਏ, ਉਹ ਸਭ ਉੱਧਰ ਲਾ ਤਾ ਲੇਖੇ ਦੁਨੀਆ ਦੇ। ਹਾਂ ਬਈ, ਜੋ ਮਰੀਜ਼ਾਂ ਦੇ ਲੇਖੇ ਲਾ ਤਾ। ਬਾਕੀ ਜੈਸਾ ਵੀ ਕੋਈ ਆਊਗਾ ਮਰੀਜ਼, ਉੱਥੇ ਠੀਕ ਹੋ ਕੇ ਜਾਏਗਾ। ਤੁਸੀਂ ਆਪਦਾ ਯਤਨ ਕਰੀ ਚੱਲੋ, ਜਿੰਨੀ ਕੁ ਹੁੰਦੀ ਆ, ਉਨੀ ਕੁ ਮਿਹਨਤ ਕਰੋ। ਉਹ ਕਰਨ ਵਾਲਾ ਫਿਰ ਆਪੇ ਵਿੱਚ ਬਰਕਤ ਪਾਉਂਦਾ, ਵਾਧਾ ਪਾਉਂਦਾ।
ਜੀ, ਜੀ।
ਬਥੇਰਾ ਕੰਮ ਚੱਲ ਜਾਣਾ ਇਹ ਆਸ਼ਰਮ ਦਾ। ਜੀ। ਤੁਸੀਂ ਮਨ ਚਿੱਤ ਲਾ ਕੇ ਬਣਾਓ, ਜੀ। ਬਣ ਜਾਣਾ ਹੈ, ਰੁਕਣਾ ਨਹੀਂ ਹੈ। ਇਹ ਦੁਨੀਆ ਵਾਸਤੇ ਆ, ਦੁਖੀਆਂ ਵਾਸਤੇ ਆ, ਜੋ ਵੀ ਦੁਖੀਆ, ਦੁਖੀਆਂ ਵਾਸਤੇ ਹੈਗਾ ਬਣ ਰਿਹਾ।
ਬਿਲਕੁਲ ਬਾਪੂ ਜੀ, ਬਸ।
ਕਿਸੇ ਦੇ ਰਹਿਣ ਕਰਨ ਵਾਸਤੇ ਨਹੀਂ।
ਜੀ।
ਹਾਂ।
ਆਪ ਜੀ ਦੀਆਂ ਦੁਆਵਾਂ ਜੀ।
ਹਾਂ, ਮਾਲਕ ਰਹਿਮਤ ਕਰੇ, ਸਾਈਂ ਚੜ੍ਹਦੀਆਂ ਕਲਾ ਕਰੇ, ਕੁੱਲ ਦਾ ਹੀ ਭਲਾ ਕਰੇ ਮੇਰਾ ਮਾਲਕ।
ਹਾਂ, ਕੁੱਲ ਦਾ ਭਲਾ ਕਰੇ ਸਾਈਂ। ਜੈ ਪੀਰ ਸਾਈਂ, ਸਭ ਤੇ ਰਹਿਮਤਾਂ ਦਾ ਮੀਂਹ ਵਰਸਾਈਂ ਮੇਰੇ ਮਾਲਕ। ਤੂੰ ਬਖਸ਼ਣਹਾਰਾ ਸਾਈਆਂ, ਤੈਨੂੰ ਬਖਸ਼ਣਹਾਰਾ ਕਹਿੰਦੇ ਆ ਸਾਈਂ। ਰਹਿਮਤ ਕਰ, ਨਜ਼ਰ ਕਰ, ਮੁਸ਼ਕਲਾਂ ਹੱਲ ਕਰ, ਦੁੱਖਾਂ ਦਾ ਨਾਸ ਕਰ ਸਾਈਂ। ਜੈ ਪੀਰ ਸਾਈਂ, ਅੰਗ ਸੰਗ ਰਹੋ, ਅੰਗ ਸੰਗ ਰਹੋ ਸਾਈਂ। ਯਾ ਅੱਲਾ ਰਹਿਮਤ ਕਰ, ਯਾ ਅੱਲਾ ਰਹਿਮਤ ਕਰ, ਨਜ਼ਰ ਕਰ। ਅਸੀਂ ਇੱਕ ਬੀੜੀ ਲਾ ਕੇ ਦੇਖ ਲਈਏ ਐਵੇਂ। ਲੋਕ ਕਹਿੰਦੇ ਬੀੜੀਆਂ ਨਾ ਪੀਆ ਕਰੋ, ਉਹ ਫੱਕਰ ਤਾਂ ਪੀਂਦੇ ਹੀ ਪੀਂਦੇ ਆ, ਫੱਕਰਾਂ ਨੂੰ ਤਾਂ ਬਖਸ਼ ਹੈ। ਹਾਂ, ਹੁੱਕਾ ਹੋਇਆ, ਬੀੜੀ ਹੋਈ, ਗਾਂਜਾ ਹੋਇਆ, ਇਹ ਪੀਂਦੇ ਹੀ ਪੀਂਦੇ ਆ। ਹਾਂ, ਪੀਂਦੇ ਆ, ਇਹਨਾਂ ਨੂੰ ਬਖਸ਼ ਹੈ, ਇਹਨਾਂ ਨੂੰ ਅਰਸ਼ਾਂ ਤੋਂ ਉਤਰਿਆ ਹੋਇਆ। ਹਾਂ। ਕੋਈ ਨਹੀਂ, ਭੈਣ ਚੋ ਖਾਲੀ ਹੈ। ਚਲੋ, ਰਹਿਮਤ ਕਰ ਸਾਈਂ। ਵਾਹਿਗੁਰੂ, ਤੂੰ ਹੀ ਤੂੰ ਹੈ, ਤੂੰ ਹੀ ਤੂੰ ਮੇਰੇ ਮਾਲਕ। ਕੁੱਲ ਦੀਆਂ ਸਾਰਾਂ ਲੈ ਸਾਈਆਂ, ਸਭ ਦੀਆਂ ਸਾਰਾਂ ਲੈ, ਸਭ ਦੀਆਂ ਰਹਿਮਤਾਂ ਕਰੋ। ਵਾਹਿਗੁਰੂ ਸਾਹਿਬ ਜੀਓ, ਆਓ ਮੇਰੀ ਸਰਕਾਰ, ਬੱਚਿਆਂ ਤੇ ਰਹਿਮਤ ਕਰ, ਕਰ ਬੱਚਿਆਂ ਤੇ ਰਹਿਮਤਾਂ ਮੇਰੇ ਮਾਲਕਾ, ਤੂੰ ਬਖਸ਼ਣਹਾਰਾ ਸਾਈਂ। ਔਖੇ ਵੇਲੇ ਕੰਮ ਆਈਂ, ਮੋੜ ਮੋੜ ਤੋਂ ਬਚਾਈਂ। ਰਹਿਮਤ ਕਰ। ਅੱਛੇ ਕਰਮ ਲਾਈਂ ਲੇਖੇ ਸਾਡੇ ਬਾਬਾ, ਅੱਛੇ ਜਗ੍ਹਾ ਤੇ ਸਾਡੇ ਕਰਮ ਲਾਈਂ, ਜਿੱਥੇ ਮਤਲਬ ਕੋਈ ਐਸਾ ਕਰਮ ਨਾ ਹੋਵੇ ਕਿ ਜਿਹੜਾ ਦਾਗ ਲੱਗਿਆ ਨਾ ਉਤਰੇ। ਐਸਾ ਕਰਮ ਲਾਈਂ ਕਿ ਜਿਹਦੇ ਨਾਲ ਤੁਹਾਡੀ ਜੈ ਜੈਕਾਰ ਹੋਵੇ।
ਜੈ ਜੈਕਾਰ।
ਚਲੋ, ਆ ਜਾਂਦਾ ਬਿੰਦ ਝੱਟ ਤੱਕ, ਦੇਖ ਲੈਂਦੇ ਹਾਂ ਕੀ ਕਹਿੰਦਾ। ਤੇ ਪ੍ਰਸ਼ਾਦਾ ਛਕ ਲੈਣ ਦੇ। ਹਾਂ।
ਥੋੜ੍ਹੀ ਦੇਰ ਬਾਅਦ।
ਖਾ ਲਓ, ਹਾਂ, ਰੋਟੀ। ਹਾਂ, ਰਹਿਮਤ ਕਰੀਂ ਸਾਈਂ। ਦਇਆ ਬਖਸ਼। ਕੁੱਲ ਦਾ ਭਲਾ ਕਰ ਮੇਰੇ ਮਾਲਕ, ਕੁੱਲ ਦਾ ਵਾਲੀ ਹੈ, ਕੁੱਲ ਦਾ ਭਲਾ ਕਰ। ਜੈ ਸਾਈਂ। ਦਇਆ ਬਖਸ਼। ਹਰੇ ਰਾਮ, ਹਰੇ ਰਾਮ। ਰਾਮ ਤੇਰਾ ਹੀ ਆਸਰਾ, ਤੂੰ ਹੀ ਤੂੰ। ਕੁੱਲ ਦੁਨੀਆ ਦਾ ਵਾਲੀ, ਦਇਆ ਬਖਸ਼। ਯਾ ਅੱਲਾ ਰਹਿਮਤ ਕਰੋ, ਯਾ ਅੱਲਾ ਰਹਿਮਤ ਕਰ, ਨਜ਼ਰ ਕਰੋ। ਬਿਸਮਿੱਲਾਹ, ਰਹਿਮਤ ਕਰ। ਵਾਹਿਗੁਰੂ ਸਾਹਿਬ ਜੀ। ਹੁਣ ਇਹ ਕੋਈ ਪਤਾ ਨਹੀਂ ਤੇਰੇ ਨਹੀਂ ਨਾ ਲੰਘ ਜਾਵੇ ਅੱਜ। ਲਾਭ ਸਿਓ।
ਨਹੀਂ ਜੀ, ਆਉਣਗੇ।
ਹੈਂ?
ਆਉਣਗੇ, ਇੱਥੇ ਆਉਣਗੇ।
ਆਹ ਕਹਿੰਦੀ ਆ ਤੇਰੇ ਨਹੀਂ ਆ ਰਿਹਾ।
ਉਹਨੂੰ ਪੁੱਛੂਗਾ ਵੀ ਤੈਨੂੰ ਕੀ ਸੱਪ ਲੜਿਆ, ਤੂੰ ਉੱਥੋਂ ਭੱਜਿਆ ਗੁੱਸਾ ਜਿਹਾ ਖਾ ਕੇ? ਤੂੰ ਤਾਂ ਕਹਿਣਾ ਸਾਡੇ 'ਚ ਗੁੱਸਾ ਨਹੀਂ, ਤੇਰਾ ਮਤਲਬ ਕੀ ਸੀ ਉੱਥੋਂ ਆਏ ਗੁੱਸੇ ਨਾਲ ਭੱਜਣ ਦਾ?
ਸੇਵਾ ਤਾਂ ਝੁਕ ਕੇ ਹੁੰਦੀ ਹੈ, ਝੁਕ ਕੇ ਹੁੰਦੀ ਸੇਵਾ, ਝੁਕ ਕੇ।
ਸੇਵਾ ਕਰ ਇੰਨੀ ਆਕੜ ਨਾਲ ਸੇਵਾ ਨਹੀਂ ਚੱਲਦੀ ਹੁੰਦੀ।
<laughs>
ਹਾਂ, ਵੀ ਆਕੜ ਨਾਲ ਸੇਵਾ ਕਰਨੀ ਨਾ, ਉਹ ਨੇਹ ਫਲ ਆ, ਉਹ ਨਹੀਂ ਲੱਗਦੀ ਸੇਵਾ। ਜੀ। ਸੇਵਾ ਲੱਗਦੀ ਹੈ ਨਿਮ ਕੇ ਚੱਲੋ ਹਰ ਤੋਂ।
ਜੀ।
ਨਿਮ ਕੇ ਚੱਲੋ, ਹਰ ਦੇ ਚਰਨਾਂ ਦੀ ਖਾਕ ਬਣ ਕੇ ਰਹੋ, ਤਾਂ ਸੇਵਾ ਚੱਲਦੀ ਹੁੰਦੀ ਆ। ਇੱਕ ਨਹੀਂ ਸੇਵਾ ਚੱਲਦੀ ਜਿਵੇਂ ਤੂੰ ਚਲਾਉਣਾ। ਹਾਂ, ਨਾਲੇ ਖਾਨਾ, ਨਾਲੇ ਘੂਕਦਾ।
ਚਲੋ, ਹਾਂ, ਮੌਜ ਹੈ ਜੀ।
ਨਹੀਂ, ਮੌਜ ਤਾਂ ਹੈਗੀ ਆ।
ਮਨ ਜੀ, ਮਨ ਤੇ ਕਾਬੂ ਪਾਣਾ ਐਸ ਉਮਰ ਦੇ ਵਿੱਚ ਬਹੁਤ ਔਖਾ ਹੈ।
ਬੜਾ ਮੁਸ਼ਕਲ। ਬਹੁਤ ਔਖਾ।
ਸੋ ਜੋ ਵੀ ਸੇਵਾ ਕੀਤੀ, ਆਪਾਂ ਤਾਂ ਇਹੀ ਦੁਆ ਮੰਗਦੇ ਜੀ, ਇਹਨਾਂ ਨੂੰ ਸਬਰ ਮਿਲੇ, ਸਿਹਤ ਮਿਲੇ, ਤੰਦਰੁਸਤੀ ਮਿਲੇ, ਬਰਕਤਾਂ ਮਿਲੇ। ਬਾਕੀ ਆ ਰਹੇ, ਥੋੜ੍ਹੀ ਦੇਰ ਚ ਆ ਜਾਣਾ ਇੱਥੇ।
ਹਾਂ, ਚਲੋ, ਕੋਈ ਬਾਤ ਨਹੀਂ। ਯਾ ਅੱਲਾ।